ਲਓ ਜੀ, ਰੈਡੀ ਹੋ ਚੁੱਕੇ ਹਾਂ। ਸਾਈਕਲ ਰਾਈਡਰ ਉੱਨੀ ਕਲੱਬ ਦੁਆਰਾ ਕਰਵਾਈ ਜਾ ਰਹੀ ਮੁਕਤਸਰ ਵਿਖੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਦਿਵਸ ਵਿੱਚ ਸਾਈਕਲ ਰਾਈਡ ਲਈ ਲਗਭਗ ਵੀਹ ਕਿਲੋਮੀਟਰ ਦੀ ਸਾਈਕਲ ਰਾਈਡ ਰਹਿਣ ਵਾਲੀ ਹੈ ਇਹ। ਸੱਠ ਕਿਲੋਮੀਟਰ ਸਾਨੂੰ ਇੱਧਰੋਂ ਆਉਣ ਜਾਣ ਦਾ ਪੈ ਜਾਣਾ ਗੋਨਿਆਣੇ ਤੋਂ। ਸੋ ਅੱਗੇ ਚੱਲ ਕੇ ਦਿਖਾਉਣਾ ਤੁਹਾਨੂੰ ਬਾਕੀ ਦਾ ਵਿਊ। Stay tuned. ਲਓ ਜੀ, ਪਹੁੰਚ ਗਏ ਹਾਂ ਬਠਿੰਡੇ ਦਾ ਭਾਈ ਕਨ੍ਹਈਆ ਚੌਂਕ। ਇੱਥੋਂ ਮੁੜਦੇ ਹਾਂ ਰਿੰਗ ਰੋਡ ਨੂੰ, ਫਿਰ ਉੱਥੋਂ ਪਹੁੰਚਦੇ ਹਾਂ ਮੁਕਤਸਰ। ਲਓ ਜੀ, ਪਹੁੰਚ ਗਏ ਹਾਂ ਰਿੰਗ ਰੋਡ। ਸਵੇਰ ਦਾ ਵਧੀਆ ਮਾਹੌਲ, ਅੱਗੇ ਚੜ੍ਹਦਾ ਬ੍ਰਿਜ। ਛੇਤੀ ਤੁਰੇ ਆਏ ਹਾਂ ਅੱਜ ਥੋੜ੍ਹਾ ਜਿਹਾ, ਕਿਉਂਕਿ ਦੂਰ ਬਹੁਤ ਜਾਣਾ ਸੀ। ਸ਼੍ਰੀ ਮੁਕਤਸਰ ਸਾਹਿਬ ਛਿਆਲੀ ਕਿਲੋਮੀਟਰ। ਅੱਜ ਵੈਸੇ ਪੂਰੀ ਰਿਸਕੀ ਰਾਈਡ ਹੋ ਗਈ ਆ। ਸਾਰੀ ਸੜਕ ਤੇ ਕੋਈ ਨਹੀਂ ਹੈ, ਇਕੱਲੇ ਜਾਣ ਡਏ ਆ। ਸਾਰੀ ਪਿੱਛੇ ਵੀ ਕੋਈ ਨਹੀਂ ਹੈ ਤੇ ਅੱਗੇ ਵੀ ਕੋਈ ਨਹੀਂ ਹੈ। ਲਓ ਜੀ, ਸ਼੍ਰੀ ਮੁਕਤਸਰ ਸਾਹਿਬ ਰਹਿ ਗਿਆ ਚੌਂਤੀ ਕਿਲੋਮੀਟਰ। ਪਹੁੰਚ ਗਏ ਆ ਜੀ ਭਾਈ ਦਾਨ ਸਿੰਘ ਗੇਟ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ। ਪਹੁੰਚ ਗਏ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ। ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਸਾਈਕਲ ਰਾਈਡਰ ਉੱਨੀ ਗਰੁੱਪ ਦੁਆਰਾ ਕਰਵਾਈ ਜਾ ਰਹੀ ਰਾਈਡ ਨੂੰ ਅਟੈਂਡ ਕਰਨ ਲਈ। ਅੱਗੇ ਦਾ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ। Stay tuned. ਪਹੁੰਚ ਚੁੱਕੇ ਹਾਂ ਜੀ ਮੁਕਤਸਰ ਸਾਈਕਲ ਰਾਈਡ। ਸ਼ਹੀਦ ਆਜ਼ਮ ਬਾਬਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਦਿਵਸ ਨੂੰ ਸਮਰਪਿਤ ਮੁਕਤਸਰ ਸਾਹਿਬ ਦੀ ਸੱਠ ਕਿਲੋਮੀਟਰ ਤੱਕ ਦੀ ਪਹਿਲਾਂ ਰਾਈਡ ਸੀ, ਹੁਣ ਵੀਹ ਕਿਲੋਮੀਟਰ ਦੀ ਅੱਗੇ ਰਾਈਡ ਹੈ।
ਪੀਸੀਆਰ ਬਾਈਕ ਆਪਣੇ ਨਾਲ ਨਾਲ ਹੋਏਗਾ ਜੀ। ਥਾਣਾ ਸਿਟੀ ਤੋਂ ਦੋ EMPLOYEE ਸਾਡੇ ਨਾਲ ਨਾਲ ਜਾਣਗੇ ਪੀਸੀਆਰ ਬਾਈਕ ਤੇ।
ਲਓ ਜੀ, ਮੁਕਤਸਰ ਸਾਹਿਬ ਦੀ ਰਾਈਡ ਸ਼ੁਰੂ ਹੋ ਚੁੱਕੀ ਹੈ।
ਅੱਗੇ ਬੰਦੇ ਜਾਂਦੇ ਹੋਏ, ਬਹੁਤ ਹੀ ਵਧੀਆ ਮਾਹੌਲ, ਵਧੀਆ ਮੌਸਮ। ਲਓ ਬਈ, ਅੱਜ ਹਰਮਨ ਬਾਈ ਮੁਕਤਸਰ ਵਾਲਾ, ਫਾਈਨਲੀ ਇਹ ਬਾਈ ਨਾਲ ਵੀ ਰੋਡ ਰਾਈਡ ਲਾਉਣ ਦਾ ਮੌਕਾ ਮਿਲ ਗਿਆ।
ਨਹੀਂ ਨਹੀਂ, ਕੋਈ ਨਹੀਂ ਬਾਈ।
ਬਾਈ ਮਿਲਿਆ ਸੀਗਾ ਬਠਿੰਡੇ ਆਪਾਂ ਨੂੰ ਸਿੰਘ ਰਾਈਡਰ ਵਾਲਿਆਂ ਦੀ ਰਾਈਡ ਤੇ, ਤੇ ਅੱਜ ਫਾਈਨਲੀ ਇਕੱਠੇ ਵੀ ਹੋ ਗਏ।
ਹਾਂਜੀ ਹਾਂਜੀ,
ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ।
ਮੁਕਤਸਰ ਪਹੁੰਚੇ ਰਾਈਡ ਕਰਕੇ, ਬਹੁਤ ਹੀ ਬਹੁਤ ਧੰਨਵਾਦ।
ਧੰਨਵਾਦ ਬਾਈ। ਪਹੁੰਚ ਗਿਆ ਬਾਈ ਮੁਕਤਸਰ ਸਾਹਿਬ ਦੀ ਨਹਿਰ ਤੇ, ਬਹੁਤ ਹੀ ਵਧੀਆ ਮਾਹੌਲ। ਲਓ ਬਾਈ ਜੀ, ਰਜਿੰਦਰ ਬਾਈ ਜੀ ਨੇ ਅੱਜ ਆਪਣਾ ਸਾਈਕਲ ਅਪਡੇਟ ਕਰ ਲਿਆ ਰੋਡ ਬਾਈਕ ਤੇ, ਅੱਜ ਰੋਡ ਬਾਈਕਰ 'ਚ ਜੁਆਇਨ ਕਰ ਲਿਆ ਇਹਨਾਂ ਨੇ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ।
ਧੰਨਵਾਦ ਬਾਈ, ਧੰਨਵਾਦ।
ਡੋੜ ਤੋਂ ਬਾਈ ਅੰਗਰੇਜ਼, ਰਜਿੰਦਰ ਬਾਈ, ਧਨਵੰਤ ਬਾਈ ਮੁਕਤਸਰ ਰਾਈਡ ਤੇ।
ਹੁਣ ਪਾਦੇ ਆ ਚਾਲੇ ਵਾਪਸੀ ਦੇ ਸ੍ਰੀ ਮੁਕਤਸਰ ਸਾਹਿਬ ਨੂੰ। ਵੀਹ ਕਿਲੋਮੀਟਰ ਦੀ ਰਾਈਡ ਸੀਗੀ ਤੇ।
ਬੈਠਦੇ ਜਾਓ ਜੀ। ਰਿਫਰੈਸ਼ਮੈਂਟ ਤੁਹਾਨੂੰ ਚੇਅਰ ਤੇ ਬੈਠਿਆਂ ਨੂੰ ਹੀ ਅਸੀਂ ਪ੍ਰੋਵਾਈਡ ਕਰਵਾਵਾਂਗੇ। ਆਪਣੇ ਪ੍ਰਧਾਨ ਸਾਹਿਬ ਨੂੰ।
ਲਓ ਜੀ, ਰਾਈਡ ਹੋ ਚੁੱਕੀ ਆ ਖਤਮ, ਚੱਲੇ ਆ ਘਰਾਂ ਨੂੰ, ਕੂਚ ਕਰ ਰਹੇ ਆ ਹੁਣ। ਮੁਕਤਸਰ ਦੀ ਰਾਈਡ ਸਮਾਪਤ ਹੋ ਚੁੱਕੀ ਆ। ਮੁਕਤਸਰ ਦੀ ਨਹਿਰ ਦਾ ਨਜ਼ਾਰਾ, ਬਹੁਤ ਹੀ ਸੋਹਣਾ ਦ੍ਰਿਸ਼।
ਕੇਸ ਕਲੇਸ਼ ਪੁਰਾਣੇ, ਨਵੀਂ ਨਹੀਂ ਕੋਈ ਵਾਰਦਾਤ ਹੋਈ। ਤੂੰ ਮੇਰੇ ਤੇ ਕਰਵਾਇਆ ਪਰਚਾ, ਅੱਜ ਨਹੀਂ ਸ਼ੁਰੂਆਤ ਹੋਈ।